ਸੰਗਰੂਰ ਦਾ ਸਰਕਾਰੀ ਹਸਪਤਾਲ ਲਗਾਤਾਰ ਸਿਹਤ ਸੁਵਿਧਾਵਾਂ ਅਤੇ ਸਹੂਲਤਾਂ ਨੂੰ ਲੈ ਕੇ ਵਿਵਾਦਾਂ ਵਿੱਚ ਆਉਂਦਾ ਰਹਿੰਦਾ ਹੈ। ਅੱਜ ਇੱਕ ਸਨਸਨੀਖੇਜ਼ ਘਟਨਾਕ੍ਰਮ 'ਚ ਗਲਤ ਗਲੂਕੋਸ ਲੱਗਣ ਦੇ ਨਾਲ ਗਾਇਨੀ ਵਿਭਾਗ ਵਿੱਚ 15 ਦੇ ਕਰੀਬ ਗਰਭਵਤੀ ਔਰਤਾਂ ਦੀ ਹਾਲਤ ਖਰਾਬ ਹੋ ਗਈ। ਪੀੜਤ ਔਰਤਾਂ ਨੂੰ ਐਮਰਜੈਂਸੀ ਹਾਲਾਤਾਂ ਦੇ ਵਿੱਚ ਆਕਸੀਜਨ ਲਗਾਇਆ ਜਾ ਰਿਹਾ ਹੈ। ਦੂਜੇ ਪਾਸੇ ਸਿਹਤ ਵਿਭਾਗ ਦੇ ਉੱਚ ਅਧਿਕਾਰੀ ਕੁਮਾਰ ਰਾਹੁਲ ਨੇ ਹਸਪਤਾਲ ਆ ਕੇ ਮਰੀਜ਼ਾਂ ਦਾ ਹਾਲਚਾਲ ਜਾਣਿਆ ਤੇ ਜ਼ਰੂਰੀ ਹਦਾਇਤਾਂ ਜਾਰੀ ਕੀਤੀਆਂ। ਵੇਖੋ ਖਾਸ ਰਿਪੋਰਟ।
ਦੀ ਨੂੰਹ ਦਾਖਲ ਕੀਤੀ ਹੋਈ ਹੈ ਜੀ, ਪਰਸੋਂ ਉਹਦੇ ਬੱਚਾ ਹੋਇਆਗਾ।
ਅੱਛਾ ਜੀ।
3 ਵਜੇ ਕੇ। ਹਰ ਸਵੇਰੇ ਵੀ ਚੰਗਾ ਭਲਾ ਚਾਹ ਪਾਣੀ ਪੀਤਾ। ਮੈਂ ਘਰੇ ਚਲੀ ਗਈ ਵੀ ਮੈਂ ਰੋਟੀ ਲਾ ਕੇ ਲਿਆਉਣੀ ਆ, ਪਿੱਛੇ ਹੀ ਮੇਰੇ ਫੋਨ ਵੱਗ ਗਿਆ ਵੀ ਬਾਲਾ ਚੜ ਗਿਆ, ਝੱਗ ਨਿਕਲਣ ਲੱਗ ਗਈ ਮੂੰਹ ਦੇ ਵਿੱਚੋਂ, ਝੱਗ ਵੀ ਨਿਕਲੀ ਹੈ ਜੀ। ਜਦ ਮੈਂ ਉਸੇ ਟਾਈਮ ਫੇਰ ਮੁੜ ਆਈ ਜੀ। ਜਦ ਮੈਂ ਆਈ, ਅੱਖਾਂ ਵੀ ਐਨ ਚੜੀਆਂ ਪਈਆਂ ਤੇ ਮੂੰਹ ਵੀ ਖੁੱਲਾ ਤੇ ਕੋਈ ਸੁਰਤ ਨਹੀਂ ਤੀਗੀ। ਪਤਾ ਨਹੀਂ ਜੀ, ਐਂ ਕਹਿੰਦੇ ਨੇ ਵੀ ਕੋਈ ਟੀਕੇ ਲਾਏ ਤੇ ਜੀ।
ਅੱਛਾ।
ਹਾਂ ਜੀ, ਉਹ ਵੀ ਉਹ ਟੀਕਿਆਂ ਨਾਲ ਹੀ ਕੁਛ ਹੋਇਆ। ਹੁਣ ਵੀ ਉਹਦੀ ਜ਼ਿਆਦਾ ਠੀਕ ਨਹੀਂ ਹੈਗੀ ਜੀ ਉਹ।
ਹੁਣ ਸੁਰਤ 'ਚ ਹੈ ਜਾਂ ਬੇਹੋਸ਼ੀ ਹੈ?
ਹੁਣ ਮਾੜੀ ਜਿਹੀ ਸੁਰਤ ਆ ਗਈ, ਉਹ ਆਕਸੀਜਨ ਲੱਗੀ ਹੋਈ ਆ ਜੀ।
ਅੱਛਾ, ਆਕਸੀਜਨ ਲੱਗੀ ਹੋਈ ਹੈ।
ਹਾਂ, ਆਕਸੀਜਨ ਲੱਗੀ ਹੋਈ ਆ। ਉਹ ਜ਼ਿਆਦਾ ਨਹੀਂ ਵੀ ਸਾਡੇ ਨਾਲ ਬੋਲਦੀ ਆ ਜਾਂ ਚੱਲਦੀ ਆ।
ਡਾਕਟਰ ਤੁਹਾਨੂੰ ਮਿਲਣ ਦਿੰਦੇ ਨੇ ਕਿ ਨਹੀਂ?
ਹਾਂਜੀ, ਮੈਂ ਮਿਲ ਕੇ ਆਈ ਆਂਗੀ ਹੁਣ। ਮੇਰਾ ਬੇਟਾ ਗਾ ਉੱਥੇ, ਉਹਦੀ ਮੰਮੀ ਆ ਜੀ ਉੱਥੇ। ਬਸ ਦੋ ਜਣਿਆਂ ਨੂੰ ਖੜਨ ਦਿੰਦੇ ਨੇ। ਆ ਸਾਡਾ ਪਰਿਵਾਰ ਖੜਾ ਪਿੱਛੇ, ਉਹਨਾਂ ਨੂੰ ਹਜੇ ਵੜਨ ਨਹੀਂ ਦਿੱਤਾ ਜੀ।
ਅੱਛਾ, ਮਿਲਣ ਨਹੀਂ ਦਿੱਤਾ?
ਹਾਂ, ਮਿਲਣ ਨਹੀਂ ਦਿੱਤਾ ਜੀ।
ਓਕੇ।
ਹਾਂਜੀ।
ਪੇਸ਼ੈਂਟ ਜਿਹੜੇ ਸੀਗੇ, ਉਹਨਾਂ ਨੂੰ ਨਾਰਮਲ ਰੂਟੀਨ ਦੇ ਵਿੱਚ ਜਿਹੜਾ ਸਲਾਈਨ ਲਗਾ ਰਹੇ ਸੀਗੇ, ਉਹ ਲਗਾ ਕੇ ਥੋੜੀ ਦੇਰ ਬਾਅਦ ਪੇਸ਼ੈਂਟ ਨੂੰ ਥੋੜੀ ਐਲਰਜੀਕ ਰਿਐਕਸ਼ਨ ਹੋਈ, ਉਹਨਾਂ ਨੇ ਰਿਪੋਰਟ ਕੀਤਾ ਤੇ ਡਾਕਟਰ ਜਿਹੜੇ ਇੱਥੇ ਸੀਗੇ, ਉਹਨਾਂ ਨੇ ਉਹਨਾਂ ਨੂੰ ਅਟੈਂਡ ਕਰ ਲਿਆ ਹੈਗਾ। ਮੈਂ 14 ਪੇਸ਼ੈਂਟ ਜਿਹੜੇ ਹੈਗੇ, ਉਹਨਾਂ ਨੂੰ ਸਭ ਨੂੰ ਮਿਲ ਕੇ ਮੈਂ ਆਇਆ ਹੁਣੇ ਤੁਹਾਡੇ ਸਾਹਮਣੇ। ਉਹਦੇ ਵਿੱਚ ਦੋ ਤਿੰਨ ਪੇਸ਼ੈਂਟ ਦੀ ਤਬੀਅਤ ਥੋੜੀ ਜ਼ਿਆਦਾ ਖਰਾਬ ਸੀ, ਲੇਕਿਨ ਸਾਰਾ ਇਹਨਾਂ ਨੇ ਮੈਨੇਜ ਕਰ ਲਿਆ, ਇੱਥੇ ਹੈਂਡਲ ਕਰ ਲਿਆ, ਕਿਤੇ ਰੈਫਰ ਕਰਨ ਦੀ ਲੋੜ ਨਹੀਂ ਪਈ। ਤੇ ਨਾਲ ਹੀ ਜਿਹੜਾ ਸਲਾਈਨ ਯੂਜ਼ ਕੀਤਾ ਗਿਆ, ਉਹ ਅਸੀਂ ਸਾਰੇ ਪੰਜਾਬ ਦੇ ਵਿੱਚ ਰੋਕਤਾ ਹੈਗਾ, ਉੱਥੇ ਕਿਤੇ ਵੀ ਯੂਜ਼ ਨਹੀਂ ਹੋ ਰਿਹਾ ਹੈ ਐਜ਼ ਔਨ ਨਾਓ। ਤੇ ਅਸੀਂ ਉਹਨੂੰ ਸਾਡੇ ਡਰੱਗ ਇੰਸਪੈਕਟਰ ਆ ਗਏ ਹੈਗੇ, ਉਹ ਲੈ ਕੇ ਜਾ ਰਹੇ ਹੈ, ਉਹਦੀ ਅਸੀਂ ਜਾਂਚ ਕਰਾਵਾਂਗੇ ਤੇ ਕਾਰਵਾਈ ਕਰਾਂਗੇ ਜੀ।
ਸਰ, ਕਿੰਨਾ ਕੁ ਲੋਟ ਸੀ ਇਹਦੇ ਹੈ ਜੀ?
ਦਿੱਕਤ ਆਈ ਹੈ ਜੀ?
ਕਿੰਨਾ ਕੁ ਲੋਟ ਸੀ ਜੀ?
ਹਾਂਜੀ।
ਸਰ, ਇਹਦਾ ਕਿੰਨਾ ਕੁ ਲੋਟ ਸੀਗਾ ਜੀ ਪੰਜਾਬ ਦੇ ਵਿੱਚ, ਜੇਕਰ ਗੱਲ ਕੀਤੀ ਜਾਵੇ, ਕਿੰਨਾ ਕੁ ਲੋਟ ਸੀ ਪੂਰੇ
ਇਹ ਪੰਜਾਬ ਦੇ ਵੀ ਜਿਹੜੇ ਸਾਡੇ ਕੋਲ ਡਿਫਰੈਂਟ ਵੇਅਰ ਹਾਊਸ ਹੈਗੇ ਤਿੰਨ, ਸਾਰਿਆਂ ਦੇ ਵਿੱਚ ਅਵੇਲੇਬਲ ਸੀ ਤੇ ਜਿੱਥੇ ਵੀ ਲੋੜ ਪੈਂਦੀ ਹੈ ਉਹ ਯੂਜ਼ ਕਰਨ ਲਈ ਅਵੇਲੇਬਲ ਸੀ, ਉਹ ਸਾਰਿਆਂ ਨੂੰ ਰੋਕਤਾ ਹੈਗਾ ਸੀ।
ਸਰ, ਕਿਤੇ ਹੋਰ ਵੀ ਦਿੱਕਤ ਆਈ ਹੈ ਇਸ ਤੋਂ ਇਲਾਵਾ?
ਨਹੀਂ, ਨਹੀਂ, ਇੱਕ ਅੰਮ੍ਰਿਤਸਰ ਥੋੜਾ ਆਇਆ ਸੀ, ਕੱਲ ਆਇਆ ਸੀ, ਉਹ ਸਾਨੂੰ ਪਤਾ ਚੱਲਿਆ ਹੈ, ਤਾਂ ਉਹ ਵੀ ਰੋਕਤਾ ਹੈਗਾ।
ਸਰ, ਜਿਹੜੀ
ਇਹ ਅਸੀਂ ਦੇਖ ਲੈਣੇ ਜੀ, ਅਸੀਂ ਇਨਸ਼ੋਰ ਕਰਾਂਗੇ ਕਿ ਛੇਤੀ ਇਹ ਠੀਕ ਹੋ ਜਾਏ।
ਆਕਸੀਜਨ ਜਿਹੜਾ ਵੱਡਾ ਯੂਨਿਟ ਲੱਗਿਆ ਹੋਇਆ ਸੀ, ਉਹ ਵੀ ਬੰਦ ਪਿਆ, hospital ਆਕਸੀਜਨ ਬਾਹਰੋਂ ਲੈ ਰਹੇ, ਕੀ ਕਹਿਣਾ ਚਾਹੋਗੇ?
ਉਹ ਅਸੀਂ ਠੀਕ ਕਰਾ ਲੈਣੇ ਜੀ, ਠੀਕ ਕਰਾ ਲੈਣੇ, ਮੈਂ ਦੇਖ ਲੈਣਾ, ਸਾਡੇ ਧਿਆਨ ਦੇ ਵਿੱਚ ਸੀਗਾ ਨਹੀਂ।
ਸੰਬੰਧੀ ਡਾਕਟਰ ਆਪਣੇ ਕਈ ਵਾਰੀ ਆਪਣੇ ਡਾਕਟਰ ਬਲਵੀਰ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਵੀ ਸਾਨੂੰ ਜਿਹੜਾ ਹੈਗਾ ਕਿਹਾ ਵੀ ਤੁਹਾਡਾ ਠੀਕ ਕਰਾ ਲੇਕਿਨ ਹੋਣ ਦੇ ਬਾਵਜੂਦ
ਕਿ ਇਹ ਜਿਹੜੀ ਬੋਤਲਾਂ ਨੇ ਕਿਤੇ ਪ੍ਰਾਈਵੇਟ ਤੌਰ ਦੇ ਉੱਪਰ ਵੀ ਗਈਆਂ ਹੁਣ ਹਸਪੀਟਲਾਂ ਦੀ, ਉਹ ਵੀ ਜਾਂਚ ਕਰੋਗੇ ਜਾਂ ਦੇਖੋਗੇ?
ਪਹਿਲਾਂ ਅਸੀਂ ਦੇਖ ਲਾਂਗੇ ਤੇ ਫਿਰ ਅਸੀਂ ਐਡਵਾਈਜ਼ਰੀ ਇਸ਼ੂ ਕਰ ਸਕਦੇ ਕਿ ਪ੍ਰਾਈਵੇਟ ਦੇ ਵਿੱਚ ਵੀ ਜੇ ਕੋਈ ਯੂਜ਼ ਕਰ ਰਿਹਾ ਹੈ, ਨਾ ਕਰੇ।
ਮੈਨੂੰ ਲੱਗ ਰਿਹਾ ਕਿ ਪਹਿਲਾਂ ਵੀ ਯੂਜ਼ ਹੋਇਆ ਸੀ, ਲੇਕਿਨ ਰਿਐਕਸ਼ਨ ਹੋਇਆ ਨਹੀਂ। ਇਹ ਰਿਐਕਸ਼ਨ ਅੱਜ ਹੋਇਆ ਹੈ ਤੇ ਅਸੀਂ ਜਾਂਚ ਕਰਾ ਲੈਣੇ। ਕਈ ਵਾਰ ਬੈਚ ਦੇ ਵਿੱਚ ਪ੍ਰੋਬਲਮ ਹੋ ਸਕਦੀ, ਠੀਕ ਹੈ।
ਸਰ,
ਜਾਂਚ
ਕਿਸ ਦੀ ਤੈਅ ਕੀਤੀ ਗਈ ਇਸ ਪੂਰੇ ਮਾਮਲੇ ਦੇ ਵਿੱਚ?
ਤੈਅ ਕੀਤੀ ਜਾਣੀ ਹੈ ਜੀ, ਤੈਅ ਕਰਕੇ ਅਸੀਂ ਕਾਰਵਾਈ ਕਰਾਂਗੇ।
ਸਰ, ਤਿੰਨੋਂ ਪੇਸ਼ੈਂਟ ਜਿਹੜੀ ਤੁਸੀਂ ਕਿਹਾ ਵੀ ਜ਼ਿਆਦਾ ਢਿੱਲੇ ਸੀ, ਬਿਲਕੁਲ ਠੀਕ ਨੇ?
ਹਾਂਜੀ, ਬਿਲਕੁਲ ਠੀਕ ਨੇ, ਪੇਸ਼ੈਂਟ ਪਰਫੈਕਟਲੀ ਫਾਈਨ ਹੈਗੇ। ਮੈਂ ਆਪ ਉਹਨਾਂ ਨਾਲ ਗੱਲਬਾਤ ਕੀਤੀ ਹੈ, they are okay, fine.
District level the hospital ਹੈ ਜੀ ਸੰਗਰੂਰ ਦਾ ਇਹ ਸਰਕਾਰੀ hospital, ਪਰ ਇਹਦੇ ਜੇਕਰ ਗੱਲ ਕੀਤੀ ਜਾਵੇ ਫੈਸਿਲਿਟੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਕਮੀਆਂ ਨੇ, ਜਿਸ ਤਰ੍ਹਾਂ ਕਿ ਲਿਫਟ ਦੀ ਵੀ ਪ੍ਰੋਬਲਮ ਆ ਰਹੀ ਹੈ ਤੇ ਮੈਡੀਸਨ ਨੂੰ ਲੈ ਕੇ ਵੀ ਜਿਹੜੀ ਕਾਫੀ ਦਿੱਕਤ ਜਿਹੜੀ ਆਉਂਦੀ ਹੈ। ਉਸ ਚੀਜ਼ ਨੂੰ ਲੰਬੇ ਸਮੇਂ ਤੋਂ ਲੈ ਕੇ ਜੀ ਡਿਮਾਂਡ ਕੀਤੀ ਜਾ ਰਹੀ ਹੈ, ਪਰ ਉਹਦਾ
ਮੈਨੂੰ ਲੱਗ ਰਿਹਾ ਹੈ ਮੈਡੀਸਿਨ ਤੁਹਾਡੇ ਕੋਲ ਅਵੇਲੇਬਲ ਰਹਿੰਦਾ। ਮੈਨੂੰ ਐਸਐਮਓ ਸਾਹਿਬ ਮੈਨੂੰ ਦੱਸ ਦਿਓ ਕਿੰਨੇ ਮੈਡੀਸਿਨ ਅਵੇਲੇਬਲ ਹੈਗੇ। 250 ਤੋਂ ਉੱਤੇ ਰਹਿਣਾ ਚਾਹੀਦਾ ਹੈ। 270 ਮੈਡੀਸਿਨ ਅਵੇਲੇਬਲ ਹੈਗੇ ਜੇ ਪਬਲਿਕ ਲਈ ਫ੍ਰੀਲੀ ਅਵੇਲੇਬਲ ਹੈਗੇ, ਤੇ ਇਹਦੇ ਵਿੱਚ ਜੇ ਕੋਈ ਪ੍ਰੋਬਲਮ ਹੈ ਦੱਸੋ। ਬਾਕੀ ਲਿਫਟ ਜਿਹੜਾ ਹੈਗਾ, ਲਿਫਟ ਲਈ ਅਸੀਂ ਕਾਰਵਾਈ ਕਰ ਰਹੇ ਹਾਂ। ਕਈ ਜ਼ਿਲ੍ਹਿਆਂ ਦੇ ਵਿੱਚ ਲਿਫਟ ਖਰਾਬ ਸੀ, ਸੰਗਰੂਰ ਦੇ ਵਿੱਚ ਵੀ ਸੀ, ਉਹ ਕਾਰਵਾਈ ਬਣਨ ਦੀ ਚੱਲ ਰਹੀ ਹੈ। ਕਈ ਥਾਵਾਂ ਤੇ ਠੀਕ ਹੋ ਗਿਆ ਹੈ, ਇਹ ਵੀ ਠੀਕ ਹੋ ਜਾਊਗਾ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਅਲਟਰਾਸਾਊਂਡ ਉਹਨਾਂ ਨੂੰ ਬਾਹਰ ਹੀ ਕਰਾਉਣ ਜਾਣਾ ਪੈਂਦਾ, ਜਦਕਿ hospital ਦੇ ਅੰਦਰ ਵੀ ਅਲਟਰਾਸਾਊਂਡ ਮੌਜੂਦ ਹੈ।
ਅਲਟਰਾਸਾਊਂਡ ਅੰਦਰ ਮੌਜੂਦ ਹੈਗਾ, ਲੇਕਿਨ ਪੇਸ਼ੈਂਟ ਲੋਡ ਜ਼ਿਆਦਾ ਹੋ ਕਰਕੇ ਅਸੀਂ ਇੰਪੈਨਲ ਕੀਤਾ ਹੋਇਆ ਹੈ ਬਾਹਰ ਕਿ ਤੁਸੀਂ ਬਾਹਰ ਕਰਾ ਲਓ, ਕਿਉਂਕਿ ਜੇ ਜ਼ਿਆਦਾ ਬੰਦਾ ਆ ਜਾਊ ਨਾ, ਫਿਰ ਪ੍ਰੋਬਲਮ ਹੁੰਦੀ ਹੈ, ਇਸ ਕਰਕੇ ਅਸੀਂ ਕੀਤਾ ਹੋਇਆ ਹੈ।
ਸਰ, ਜਿਹੜਾ ਸਟਾਕ ਸੀਲ ਕੀਤਾ ਗਿਆ, ਉਹਦੀ ਰਿਪੋਰਟ ਤੁਸੀਂ ਜਾਂਚ ਕਰਵਾਓਗੇ, ਕਿੰਨੇ ਕੁ ਦਿਨਾਂ ਦਾ ਪ੍ਰੋਸੈਸ ਹੁੰਦਾ?
ਇਹ ਟਾਈਮ ਲੱਗੇਗਾ ਜੀ, 2-4 ਦਿਨ ਟਾਈਮ ਲੱਗੇਗਾ।
ਕਿੰਨਾ?
ਹਾਂ, ਉਹ ਇਹ ਜਿਹੜਾ ਹੈ ਨਾ, ਇਹ ਕੈਮੀਕਲ ਟੈਸਟ ਹੁੰਦਾ, ਉਹਨੂੰ ਸਟੇਬਲ ਕਰਕੇ ਕਰਦੇ, ਉਹ ਇੱਕ ਪ੍ਰੋਸੈਸ ਹੁੰਦਾ। ਛੇਤੀ ਨਹੀਂ, ਅਸੀਂ ਇਹ ਨਹੀਂ ਕਹਿ ਸਕਦੇ ਕਿ 24 ਘੰਟੇ ਦੇ ਵਿੱਚ ਅਸੀਂ ਕਰ ਦਾਂਗੇ। ਜਿਹੜਾ ਉਹਦਾ ਪ੍ਰੈਸਕ੍ਰਾਈਬ ਟਾਈਮ ਹੈ ਟੈਸਟ ਦਾ, ਉਹਦੇ ਹਿਸਾਬ ਨਾਲ ਹੀ ਹੋਏਗਾ।
Thank you.
ਠੀਕ।